ਪਰਾਲੀ ਨੂੰ ਸਾੜਨ ਨੂੰ ਲੈ ਕੇ ਕਿਸਾਨ ਤੇ ਪੁਲਿਸ ਆਹਮੋ ਸਾਹਮਣੇ ਹੁੰਦੇ ਹੋਏ ਨਜ਼ਰ ਆ ਰਹੇ ਨੇ। ਕਿਸਾਨਾਂ ਵੱਲੋਂ ਖੇਤਾਂ ਦੇ ਵਿੱਚ ਅੱਗ ਲਗਾਈ ਜਾਂਦੀ ਹੈ, ਜਿਸ ਤੋਂ ਬਾਅਦ ਪੁਲਿਸ ਉੱਥੇ ਪਹੁੰਚਦੀ ਹੈ ਤੇ ਕਿਸਾਨਾਂ ਵੱਲੋਂ ਪੁਲਿਸ ਦੀ ਗੱਡੀ ਹੀ ਘੇਰ ਲਈ ਜਾਂਦੀ ਹੈ ਤੇ ਕਾਫੀ ਤੂੰ ਤੂੰ ਮੈਂ ਮੈਂ ਹੁੰਦੀ ਹੈ। ਇੱਥੇ ਤੱਕ ਕਿ ਕਿਸਾਨਾਂ ਵੱਲੋਂ ਪੁਲਿਸ ਤੇ ਇਲਜ਼ਾਮ ਵੀ ਲਾਏ ਜਾਂਦੇ ਨੇ ਕਿ ਜਦੋਂ ਉਹਨਾਂ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਉਹਨਾਂ ਨੂੰ ਪਰਾਲੀ ਦਾ ਕੋਈ ਹੱਲ ਦਿੱਤਾ ਜਾਵੇ, ਤਾਂ ਅੱਗੋਂ ਪੁਲਿਸ ਵੱਲੋਂ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਸ਼ਾਮ ਦੇ ਸਮੇਂ ਅੱਗ ਲਗਾ ਲਿਆ ਕਰੋ। ਉੱਥੇ ਹੀ ਕਿਸਾਨਾਂ ਨੇ ਪੁਲਿਸ ਦੇ ਸਾਹਮਣੇ ਪਰਾਲੀ ਨੂੰ ਅੱਗ ਲਗਾ ਦਿੱਤੀ। ਦੂਜੇ ਪਾਸੇ ਕੁਝ ਕਿਸਾਨਾਂ ਨੇ ਪੁਲਿਸ ਦੀ ਗੱਡੀ ਨੂੰ ਘੇਰ ਲਿਆ ਤੇ ਕੁਝ ਕਿਸਾਨ ਆਪਣੇ ਖੇਤਾਂ ਦੇ ਵਿੱਚ ਪਰਾਲੀ ਨੂੰ ਅੱਗ ਲਗਾਉਂਦੇ ਰਹੇ। ਸੈਂਕੜੇ ਤੋਂ ਵੱਧ ਕਿਸਾਨਾਂ ਨੇ ਖੇਤਾਂ ਦੇ ਵਿੱਚ ਇਕੱਠੇ ਹੋ ਕੇ ਆਪਣੇ ਹੱਥਾਂ ਦੇ ਵਿੱਚ ਝੰਡੇ ਲੈ ਕੇ ਨਾਅਰੇਬਾਜ਼ੀ ਵੀ ਕੀਤੀ। ਉਧਰ ਹੀ ਕਿਸਾਨਾਂ ਨੇ ਕਿਹਾ ਕਿ ਜਦੋਂ ਤੱਕ ਉਹਨਾਂ ਨੂੰ ਪੱਕਾ ਹੱਲ ਨਹੀਂ ਮਿਲਦਾ, ਜਦੋਂ ਤੱਕ ਸਰਕਾਰ ਉਹਨਾਂ ਦੀ ਪੱਕਾ ਹੱਲ ਨਹੀਂ ਕਰਦੀ, ਉਦੋਂ ਤੱਕ ਉਹ ਇੰਜ ਹੀ ਪਰਾਲੀ ਨੂੰ ਅੱਗ ਲਾਉਂਦੇ ਰਹਿਣਗੇ। ਉਧਰ ਹੀ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਕਾਰਵਾਈ ਕੀਤੀ ਗਈ ਹੈ, ਉਹ ਆਪਣੀ ਡਿਊਟੀ ਕਰ ਰਹੇ ਨੇ, ਉਹ ਕਿਸਾਨਾਂ ਨੂੰ ਸਮਝਾਉਣ ਦੇ ਲਈ ਆਏ ਸਨ।
ਸਰ, ਕੀ ਨਾਮ ਹੈ ਜੀ ਆਪਣਾ?
SHO Longowal ਜੀ।
ਸਰ, ਕਿੱਥੇ ਪਹੁੰਚੇ ਹੋ ਤੇ ਕੀ ਮਸਲਾ ਹੈਗਾ ਜੀ?
ਇਹ ਅਸੀਂ ਅਵੇਅਰ ਕਰਦੇ ਫਿਰਦੇ ਹਾਂ ਜੀ ਕਿਸਾਨਾਂ ਨੂੰ, ਸਟਬਲ ਬਰਨਿੰਗ ਨੂੰ ਡਿਸਕਰੇਜ ਕਰਨ ਲਈ।
ਠੀਕ ਹੈ ਜੀ, ਚੁੱਪ ਜੀ। ਅੱਛਾ ਜੀ ਸਰ, ਕਿੱਥੇ ਪਹੁੰਚੇ ਸੀ ਸਰ, ਕਿਹੜਾ ਪਿੰਡ ਸੀ, ਕੀ ਮਾਮਲਾ ਹੋਇਆ?
ਕਿਲਾ ਭਰੀਆ ਆਏ ਹਾਂ ਜੀ ਅਸੀਂ।
ਅੱਛਾ ਜੀ, ਕਿੱਦਾਂ ਦਾ ਮਾਮਲਾ ਹੋ ਰਿਹਾ ਸੀ ਇੱਥੇ ਸਰ ਜਦੋਂ ਪਹੁੰਚੇ?
ਬਸ ਕੁਛ ਨਹੀਂ, ਅਸੀਂ ਦੇਖ ਰਹੇ ਹਾਂ ਕਿਸਾਨਾਂ ਦਾ ਇਕੱਠੇ ਹੋਏ ਸੀ, ਇਹਨਾਂ ਨੂੰ ਉਹੀ ਅਵੇਅਰ ਕਰ ਰਹੇ ਹਾਂ ਵੀ ਸਟਬਲ ਬਰਨਿੰਗ ਦਾ ਖਿਆਲ ਰੱਖੋ ਜੀ।
ਕੋਈ ਘਿਰਾਅ ਵਗੈਰਾ ਤੁਹਾਡਾ ਕੀਤਾ ਗਿਆ ਇਸ ਸਮੇਂ ਗੱਡੀ ਦਾ?
ਨਹੀਂ, ਅਜੇ ਤਾਂ ਆਏ ਆ ਜੀ ਕਿਸਾਨ, ਗੱਲ ਕਰ ਰਹੇ ਆ।
ਸਰ, ਕਿਸਾਨ ਖੇਤਾਂ 'ਚ ਅੱਗ ਲੱਗ ਰਹੀ ਸੀ, ਵੱਡੀ ਗਿਣਤੀ 'ਚ ਇਕੱਠੇ ਹੋ ਗਏ। ਅਸਲ ਇਹਦਾ ਨਿਪਟਾਰਾ ਤੁਹਾਡੇ ਹਿਸਾਬ ਨਾਲ ਕਿਵੇਂ ਹੋਣਾ ਚਾਹੀਦਾ ਇਹ ਹੱਲ ਦਾ, ਕਿਉਂਕਿ ਕਿਤੇ ਨਾ ਕਿਤੇ ਸੁਪਰੀਮ ਕੋਰਟ ਦੇ ਆਦੇਸ਼ਾਂ ਦੇ ਉੱਪਰ ਤੁਸੀਂ ਡਿਊਟੀ ਕਰ ਰਹੇ ਹੋ, ਤੁਹਾਡੇ ਹਿਸਾਬ ਨਾਲ ਨਿਪਟਾਰਾ ਕੀ ਹੋਣਾ ਚਾਹੀਦਾ?
ਨਹੀਂ ਜੀ, ਅਸੀਂ ਤਾਂ ਇਹੀ ਕਹਿੰਦੇ ਆ ਵੀ ਇਹ ਸਟਬਲ ਬਰਨਿੰਗ ਨਾ ਕਰੋ ਜੀ, ਇਹਦੀਆਂ ਗੰਢਾਂ ਬਣਾਓ, ਬੇਲਜ ਬਣਾਓ ਜਾਂ ਸੁਪਰ ਸੀਡਰ, ਹੈਪੀ ਸੀਡਰ ਨਾਲ ਬਿਜਾਈ ਕਰੋ।
ਸਰ, ਬੇਲਰ ਦੀ ਕਾਫੀ ਕਮੀ ਆ ਰਹੀ ਹੈ ਜਿਹੜੀ ਚੀਜ਼
ਨਹੀਂ, ਉਹ ਜਿੰਨੀ ਕੁ ਸਾਡੇ ਆਈ ਆ ਜੀ, ਅਸੀਂ ਵੀ ਸਿਵਲ ਡਿਪਾਰਟਮੈਂਟਾਂ ਦੇ ਨੋਟਿਸ ਵਿੱਚ ਲਿਆਂਦੀ ਆ ਤੇ ਉਹ ਕਰ ਵੀ ਰਹੇ ਨੇ ਇਹਦੇ ਵਿੱਚ।
ਹੁਣ ਸਰ, ਜਿਹੜੇ ਕਿਸਾਨ ਦੇ ਖੇਤ 'ਚ ਅੱਗ ਲੱਗੀ ਸੀ, ਉਹਦੇ ਉੱਪਰ ਕੋਈ ਐਕਸ਼ਨ ਹੋ ਰਿਹਾ ਜਾਂ ਤੁਸੀਂ ਕਰੋਗੇ ਜਾਂ ਨਹੀਂ ਕਰੋਗੇ?
ਇਹ ਜਿੱਦਾਂ ਦੀ ਰਿਪੋਰਟ ਆਊ ਜੀ ਸਿਵਲ ਅਥਾਰਟੀ ਤੋਂ, ਉਸੇ ਤਰ੍ਹਾਂ ਐਕਸ਼ਨ ਹੋਊਗਾ।
ਠੀਕ ਹੈ।
ਬਾਈ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਜਗਸੀਰ ਹੈ ਜੀ।
ਜਗਸੀਰ ਜੀ, ਇਸ ਸਮੇਂ ਕੀ ਮਾਹੌਲ ਹੈਗਾ, ਕਿੱਥੇ ਤੁਸੀਂ ਖੜੇ ਹੋਗੇ, ਅੱਗ ਦੇ ਕਰਕੇ ਕੀ ਕਾਰਨ ਹੋਇਆ ਹੈ?
ਮਾਹੌਲ ਤਾਂ ਇਹ ਹੈ ਜੀ, ਕਿਸਾਨਾਂ ਦੀ ਮਜਬੂਰੀ ਹੈ, ਕਣਕ ਦੀ ਜਿਹੜੀ ਬੱਤਰ ਲੰਘ ਰਹੀ ਹੈ ਤੇ ਇਹਨਾਂ ਨੇ ਇਹ ਇੱਕ ਹਫ਼ਤੇ ਦਾ ਬਕਾਇਦਾ ਟਾਈਮ ਦਿੱਤਾ ਸੀਗਾ, ਵੀਡੀਓ ਬਣਾ ਕੇ ਬਕਾਇਦਾ ਪ੍ਰਸ਼ਾਸਨ ਨੂੰ ਟਾਈਮ ਦਿੱਤਾ ਸੀ ਵੀ ਕੋਈ ਬੇਲਰ ਭੇਜ ਦਿਓ ਸਾਡੇ ਪਿੰਡ 'ਚ, ਕੋਈ ਪਰਾਲੀ ਚੱਕਣ ਦਾ ਹੱਲ ਕਰ ਲਓ, ਨਹੀਂ ਸਾਡੇ ਕੋਲੇ ਕੋਈ ਹੱਲ ਨਹੀਂ ਇਹਦਾ, ਵੀ ਅਸੀਂ ਇਹਨੂੰ ਜਿਹੜੀ ਉੱਪਰਲੀ ਲਿੱਦ ਹੈਗੀ ਉਹਨੂੰ ਅੱਗ ਲਾਵਾਂਗੇ।
ਕੋਈ ਕਰਚੇ ਨਹੀਂ ਵੱਢੇ ਹੋਏ, ਤੁਸੀਂ ਦੇਖ ਸਕਦੇ ਹੋ, ਸਿਰਫ ਲਿੱਦ ਨੂੰ ਅੱਗ ਲੱਗੀ ਹੋਈ ਹੈ ਜੀ।
ਪੁਲਿਸ ਕੀ ਕਹਿ ਰਹੀ ਹੈ ਹੁਣ, ਤੁਹਾਡੇ ਨਾਲ ਗੱਲਬਾਤ ਹੋਈ ਹੈ?
ਪੁਲਿਸ ਤਾਂ ਹੁਣ ਨਾ ਤਾਂ ਇਹ ਕੋਈ ਗੱਲ ਨਿਬੇੜਦੇ ਨੇ, ਇਹ ਤਾਂ ਮਤਲਬ ਆ ਗਏ ਵੀ ਪਰਚਾ ਪਾਵਾਂਗੇ, ਪਰਚੇ ਪਾਉਣ ਵਾਸਤੇ ਆਏ ਨੇ। ਪਰਚਾ ਹੁਣ ਕਿਸਾਨ ਦੀ ਪਹਿਲੀ ਫਸਲ ਘੱਟ ਹੋ ਰਹੀ ਹੈ, ਮਾਰ ਪੈ ਰਹੀ ਆ, ਕਿਸਾਨ ਪਰਚਿਆਂ ਦੀ ਮਾਰ ਕਿੱਥੋਂ ਝੱਲੂ? ਬਾਕੀ ਫਿਰ ਸਾਰਾ ਪਿੰਡ ਹੀ ਲਾਊਗਾ, ਫਿਰ ਪਰਚੇ ਕਿੰਨੇ ਕੁ ਨੂੰ ਜੇਲ੍ਹਾਂ ਕਰਨਗੇ ਇਹ? ਇੱਕ ਪਾਸੇ ਤਾਂ ਭਗਵੰਤ ਮਾਨ ਕਹਿੰਦਾ ਵੀ ਮੈਂ ਕਿਸਾਨਾਂ ਦਾ ਮੁੰਡਾ, ਫਿਰ ਕਿਸਾਨਾਂ ਨੂੰ ਕੋਈ ਹੱਲ ਕਰਕੇ ਤਾਂ ਦੇਵੇ। ਇੱਕ ਪਾਸੇ ਉਹ ਕਿਸਾਨਾਂ ਦਾ ਹਮੇਤੀ ਬਣਦਾ, ਖੁਦ ਬੋਲ ਰਿਹਾ ਵੀ ਦਿੱਲੀ ਪਾਈਪਾਂ ਰਾਹੀਂ ਨਹੀਂ ਧੂਆਂ ਜਾਂਦਾ। ਫਿਰ ਜਦੋਂ ਉਹ ਬੋਲ ਸਕਦਾ, ਫਿਰ ਕਿਸਾਨਾਂ ਨੂੰ ਕੋਈ ਥੋੜੀ ਬਹੁਤ ਕੋਈ ਰਿਆਇਤ, ਕੋਈ ਮਸ਼ੀਨਰੀ, ਕੋਈ ਹੋਰ ਪ੍ਰਬੰਧ ਕਰਕੇ ਦੇਵੇ, ਨਾ ਅੱਗ ਲਾਉਣ ਕਿਸਾਨ।
ਖੇਤੀਬਾੜੀ ਵਿਭਾਗ ਦੇ ਰਿਹਾ ਕੋਈ ਮਸ਼ੀਨਾਂ ਵਗੈਰਾ ਤੁਹਾਨੂੰ ਪ੍ਰਬੰਧ?
ਖੇਤੀਬਾੜੀ ਵਿਭਾਗ ਕੋਲੇ ਕੋਈ ਹੱਲ ਨਹੀਂ। ਖੇਤੀਬਾੜੀ ਵਿਭਾਗ ਤਾਂ ਉਦੋਂ ਆਉਂਦਾ ਜਦੋਂ ਸਾਡੇ ਤੇ ਕੋਈ ਵਿਪਤਾ ਪੈਂਦੀ ਆ, ਉਦੋਂ ਸਾਨੂੰ ਦੱਬਣ ਵਾਸਤੇ ਆ ਜਾਂਦਾ। ਅਸੀਂ ਖੁਦ ਖੇਤੀਬਾੜੀ ਵਿਭਾਗ ਨੂੰ ਨਕਲੀ ਦਵਾਈ ਫੜਾਈ ਤੀ ਸੰਗਰੂਰ ਤੋਂ, ਕੋਈ ਕਾਰਵਾਈ ਨਹੀਂ ਕਰੀ ਹੈਗੀ। ਜਦੋਂ ਕਿਸਾਨ ਦੀ ਵਾਰੀ ਆਉਂਦੀ ਆ, ਉਦੋਂ ਇਹ ਖੇਤੀਬਾੜੀ ਵਿਭਾਗ ਕਾਰਵਾਈ ਕਰਨ ਆ ਜਾਂਦਾ। ਜਦੋਂ ਕਿਸਾਨ ਨੂੰ ਲੋੜ ਹੁੰਦੀ ਹੈ, ਹਾਲਾਂਕਿ ਉਹ ਵਿਭਾਗ ਬਣਿਆ ਕਿਸਾਨਾਂ ਵਾਸਤੇ ਹੈ, ਬਣਿਆ ਉਹ ਕਿਸਾਨਾਂ ਵਾਸਤੇ ਆ, ਪਰ ਮਦਦ ਉਹ ਕਾਰਪੋਰੇਟਾਂ ਦੀ, ਉੱਪਰਲੇ ਵਪਾਰੀਆਂ ਦੀ, ਇਹਨਾਂ ਏਜੰਟਾਂ ਦੀ ਮਦਦ ਕਰ ਰਿਹਾ ਹੈਗਾ। ਉਹ ਕੋਈ ਖੇਤੀਬਾੜੀ ਵਿਭਾਗ ਸਾਡੇ ਵਾਸਤੇ ਨਹੀਂ ਹੈਗਾ।
ਤਾਂ ਹੁਣ ਤੁਸੀਂ ਗੱਡੀ ਦਾ ਘਿਰਾਵ ਕੀਤਾ ਹੈਗਾ, ਕੀ ਗੱਲਬਾਤ ਹੋਈ ਹੈ ਕਿ ਪੁਲਿਸ?
ਗੱਡੀ ਦਾ ਘਿਰਾਵ ਤਾਂ ਇਹ ਕੀਤਾ ਵੀ ਜਿੰਨਾ ਚਿਰ ਉਹ ਇਹ ਕਹਿੰਦੇ ਨਹੀਂ ਵੀ ਅਸੀਂ ਕਿਸਾਨ ਤੇ ਕੋਈ ਕਾਰਵਾਈ ਨਹੀਂ ਕਰਾਂਗੇ, ਕਿਉਂਕਿ ਕਿਸਾਨ ਕੋਲੇ ਇੰਨੀ ਆਰਥਿਕ ਸਮਰੱਥਾ ਨਹੀਂ ਹੈਗੀ। ਕੱਲ੍ਹ ਨੂੰ ਕੋਈ ਇੱਥੇ ਕੋਈ ਵਾਰਦਾਤ ਹੋ ਜਾਂਦੀ ਹੈ, ਕਿਸਾਨ ਕੋਈ ਗਲਤ ਕਦਮ ਚੁੱਕ ਲੈਂਦਾ, ਉਹਦਾ ਜ਼ਿੰਮੇਵਾਰ ਇੱਥੋਂ ਦਾ ਪ੍ਰਸ਼ਾਸਨ ਤੇ ਸਰਕਾਰ ਹੋਊਗੀ, ਕਿਉਂਕਿ ਕਿਸਾਨ ਇੰਨਾ ਦੁਖੀ ਆ, ਉਹਦੇ ਕੋਲੇ ਕੋਈ ਹੱਲ ਨਹੀਂ ਹੈਗਾ ਇਸ ਪਰਾਲੀ ਦਾ। ਮਹਿੰਗੀ ਮਸ਼ੀਨਰੀ ਨਹੀਂ ਹੈਗੀ ਜਿਹੜੀ ਇਹਨੂੰ ਪਲਟਾ ਸਕੇ ਜਾਂ ਇਹਨੂੰ ਕੋਈ ਇਹਦਾ ਕੋਈ ਹੱਲ ਕਰ ਸਕੇ। ਇਹ ਐਡੀ ਮਸ਼ੀਨਰੀ ਕਿਸਾਨ, ਸਧਾਰਨ ਕਿਸਾਨ 30-35 ਲੱਖ ਦੀ ਮਸ਼ੀਨਰੀ ਨਹੀਂ ਖਰੀਦ ਸਕਦਾ। ਇਸ ਪਿੰਡ 'ਚ ਨਾ ਕੋਈ ਸੁਸਾਇਟੀ ਆ, ਨਾ ਕੋਈ ਵੀ ਉੱਥੋਂ ਕੋਈ ਸੰਦ ਹੋਊਗਾ। ਸਾਡੇ ਨੇੜੇ ਤੇੜੇ ਪਿੰਡਾਂ ਦੇ ਵਿੱਚ ਸੁਸਾਇਟੀਆਂ ਨੇ, ਉੱਥੇ ਵੀ ਕੋਈ ਸਰਕਾਰ ਨੇ ਪਰਾਲੀ ਚੱਕਣ ਦਾ ਪ੍ਰਬੰਧ ਨਹੀਂ ਕਰਿਆ। ਜਾਂ ਤਾਂ ਸਰਕਾਰ ਕੋਈ ਇਸ ਪਾਸੇ ਨੂੰ ਕਦਮ ਵਧਾਵੇ, ਫਿਰ ਕਿਸਾਨ ਵੀ ਉਹਦਾ ਸਾਥ ਦੇਣਗੇ ਉਸ ਗੱਲ ਦਾ। ਪਰ ਜਦੋਂ ਹੁਣ ਕੋਈ ਸਰਕਾਰ ਇਹਦਾ ਹੱਲ ਕਰਨ ਦੀ ਬਜਾਏ ਉਲਟਾ ਪਰਚਿਆਂ ਦਾ ਰੋਹਬ ਆ ਜਿਹੜਾ ਉਲਟਾ ਕਿਸਾਨਾਂ ਤੇ ਦਾਬ ਪਾ ਰਹੀ ਆ, ਫਿਰ ਇਹ ਤਾਂ ਕਿਸਾਨ ਜਾਂ ਫਿਰ ਲੜ ਸਕਦਾ ਜਾਂ ਖੁਦਕੁਸ਼ੀ ਕਰ ਸਕਦਾ, ਦੋ ਹੀ ਰਾਹ ਨੇ। ਅਸੀਂ ਲੜ ਰਹੇ ਹਾਂ, ਅਸੀਂ ਕਿਸਾਨਾਂ ਨੂੰ ਵੀ ਪ੍ਰੇਰਿਤ ਕਰ ਰਹੇ ਹਾਂ ਵੀ ਤੁਸੀਂ ਆਪਾਂ ਨੇ ਖੁਦਕੁਸ਼ੀ ਵਾਲਾ ਰਾਹ ਨਹੀਂ ਚੁਣਨਾ, ਗਲਤ ਰਾਹ ਨਹੀਂ ਚੁਣਨਾ, ਆਪਾਂ ਨੇ ਸੰਘਰਸ਼ ਦਾ ਰਾਹ ਚੁਣਨਾ। ਪਰ ਹੁਣ ਜਦੋਂ ਕਿਸਾਨ ਦੀ ਕੋਈ ਮਜਬੂਰੀ ਬਣ ਜੂ, ਫਿਰ ਕਿਸਾਨ ਹੋਰ ਕੀ ਕਰੂਗਾ?
ਠੀਕ ਹੈ। ਮਾਤਾ ਜੀ, ਕੀ ਨਾਮ ਹੈ ਆਪਣਾ?
ਬਲਜੀਤ ਕੌਰ।
ਕਿਹੜਾ ਪਿੰਡ ਹੈ ਜੀ?
ਕਿਲ੍ਹਾ ਭਰੀਆਂ ਜੀ।
ਮਾਤਾ ਜੀ, ਕਿਵੇਂ ਬੈਠੇ ਹੋ ਤੁਸੀਂ? ਪੁਲਿਸ ਦੀ ਗੱਡੀ ਦਾ ਘਿਰਾਵ ਕੀਤਾ ਹੋਇਆ, ਕੀ ਕਾਰਨ ਹੈਗਾ?
ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੇ ਸੂਬਾ ਆਗੂ ਜੀ।
ਤੇ ਘਿਰਾਓ ਕੀਤਾ ਵੀਰ ਜੀ, ਆਪਦੀ ਰਹਿੰਦ ਖੂੰਹਦ ਨੂੰ ਅੱਗ ਲਾਉਂਦੇ ਤੇ ਉੱਥੋਂ ਪੁਲਿਸ ਪ੍ਰਸ਼ਾਸਨ ਆ ਗਿਆ ਅੱਗ ਬੁਝਾਉਣ ਵਾਸਤੇ ਵੀ ਅਸੀਂ ਅੱਗ ਬੁਝਾਉਂਦੇ ਆ। ਅਸੀਂ ਕਿਹਾ ਵੀ ਸਾਡੀ ਮਜਬੂਰੀ ਆ ਵੀਰ ਜੀ, ਵੀ ਸਾਨੂੰ ਅੱਗ ਲਾਉਣੀ ਪਊਗੀ, ਵੀ ਨਹੀਂ ਸਾਨੂੰ ਇਹਦਾ ਹੱਲ ਦੱਸੋ ਵੀ ਕੀ ਹੱਲ ਲੱਭੀ ਇਹਦਾ। ਵੀ ਜਦੋਂ ਸਾਡੇ ਲਵੇ ਹੱਲ ਨਹੀਂ ਹੈਗਾ, ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਤੁਹਾਡੇ ਮੂਹਰੇ ਵੀ ਸਾਡੇ ਵੱਤ ਵਗ ਜੂਗੀ ਕਣਕ ਦੀ, ਵੀ ਕਣਕ ਸਾਡੀ ਨਹੀਂ ਹਰੀ ਹੋਣੀ, ਵੀ ਸਾਨੂੰ ਦੁੱਗਣਾ ਖਰਚਾ ਕਰਨਾ ਪਊਗਾ। ਵੀ ਹੋਰ ਜਾਂ ਤੁਸੀਂ ਆਪਦੀ ਇੱਥੇ ਜਿਹੜੇ ਮਸ਼ੀਨਾਂ ਨੇ, ਕੋਈ ਵੀ ਮਸ਼ੀਨਰੀ ਸਾਡੇ ਭੇਜੋ, ਅਸੀਂ ਤਿਆਰ ਆਂਗੇ, ਆਪਦੀ ਗੰਢਾਂ ਬੰਨ੍ਹ ਬੰਨ੍ਹ ਲੈ ਜੇ ਮਸ਼ੀਨਰੀ ਆ। ਪਰ ਇਹ ਪੁਲਿਸ ਪ੍ਰਸ਼ਾਸਨ ਉਹਨਾਂ ਦੇ ਕਹਿਣ ਤੇ ਤਾਂ ਆ ਜਾਂਦਾ, ਪਰ ਸਾਡੀ ਗੱਲਬਾਤ ਨੂੰ ਸਹਿਮਤ ਨਹੀਂ ਹੋ ਰਿਹਾ। ਵੀ ਮੈਂ ਤਾਂ ਇਹ ਤੁਹਾਡੀ ਗੱਲ ਪਹੁੰਚਾ ਦੂੰ ਹਫ਼ਤੇ 'ਚ 20 ਦਿਨਾਂ 'ਚ ਇੰਨੇ ਸਾਡੀ ਵੱਤ ਲੰਘ ਜੂ, ਫਿਰ ਅਸੀਂ ਕਰਾਂਗੇ ਕੀ? ਸਾਡੇ ਜਵਾਕ ਭੁੱਖੇ ਮਰਨਗੇ। 90 90 95 95 ਹਜ਼ਾਰ ਤੇ ਠੇਕੇ ਤੇ ਅਸੀਂ ਲੈ ਕੇ ਜ਼ਮੀਨਾਂ। ਐਤਕੀ ਜੀਰੀ ਨੇ ਸਾਨੂੰ ਇੰਨਾ ਘਾਟਾ ਦਿਖਾਇਆ, 20 20 28 28 ਮਣ ਪੱਕੀ ਜੀਰੀ ਸਾਡੀ ਘੱਟ ਨਿਕਲੀ ਆ, ਮੂਹਰੇ ਕਣਕ ਨਹੀਂ ਬੀਜ ਰਹੀ। ਫਿਰ ਇਹ ਸਰਕਾਰ, Punjab ਸਰਕਾਰ ਨੂੰ ਆਏ ਨਹੀਂ ਦੀਂਦਾ ਵੀ ਇਹ ਕਿਸਾਨਾਂ ਦਾ ਹੱਲ ਕਰਾਵੇ ਕੋਈ। ਇਹ ਜਿਹੜੇ ਕਿਸਾਨ ਨੇ, ਇੱਕ ਅੰਨਦਾਤਾ ਦਾ ਇਹਨਾਂ ਨੂੰ ਰਤਬਾ ਦਿੱਤਾ ਹੋਇਆ ਸੀ ਵੀ ਅੰਨਦਾਤਾ, ਅੱਜ ਅੰਨਦਾਤਾ ਖੇਤਾਂ 'ਚ ਤੇ ਸੜਕਾਂ ਤੇ ਰੁਲਦਾ ਹੈਗਾ।